ਚਾਰ ਕਲੱਬਾਂ ਦੀਆਂ ਟੀਮਾਂ ਆਉਣਗੀਆਂ।
ਹਾਂਜੀ।
ਇਹਦੇ 'ਚ ਹਰੇਕ ਟੀਮ 'ਚ ਚਾਰ ਪਲੇਅਰ ਇੰਡੀਆ ਤੋਂ ਆਉਣਗੇ।
ਕੀ ਵੱਖਰਾ ਕੀ ਕਰਾ ਰਹੇ ਹੋ ਸੰਗਾਲੀ ਸਾਹਿਬ ਇਸ ਕਬੱਡੀ ਹੋ ਰਿਹਾ, ਕਬੱਡੀ ਕੱਪ ਹੋ ਰਿਹਾ ਇਹਦੇ ਚ?
ਵੀ ਇੰਨੇ ਵਜੇ ਤੋਂ ਲੈ ਕੇ ਪੰਤਾਲੀ ਮਿੰਟਾਂ ਦਾ ਕਬੱਡੀ ਦਾ ਮੈਚ, ਉਹ ਤੋਂ ਬਾਅਦ ਵੀਹ ਮਿੰਟ ਦੀ ਉਹਨਾਂ ਨੂੰ ਬ੍ਰੇਕ ਦੇ ਕੇ ਉਸ ਤੋਂ ਬਾਅਦ ਭੰਗੜੇ ਟੀਮ ਆ ਗਈ, ਵੀ ਇੱਦਾਂ ਲਗਾਤਾਰ ਚੱਲਦਾ ਹੀ ਰਹਿਣਾ।
ਹੂੰ। ਜਿੰਨੇ ਨੌਜਵਾਨ ਨੇ, ਮੁੰਡੇ ਨੇ, ਕੁੜੀਆਂ ਨੇ, ਜੇ ਖੇਡਾਂ ਵੱਲ ਲੱਗੇ ਰਹਿਣਗੇ, ਆਪਾਂ ਕੁਛ ਨਾ ਕੁਛ ਉਪਰਾਲਾ ਕਰਦੇ ਰਹਾਂਗੇ।
ਹਾਂਜੀ,
ਜਿਹੜੇ ਨਵੇਂ ਬੱਚੇ ਨੇ ਉਹਨਾਂ ਨੂੰ ਵੇਖ ਕੇ ਵੀ ਕੁਛ ਉਤਸ਼ਾਹ ਮਿਲਦਾ ਉਹਦੇ ਤੋਂ।
ਵਧੀਆ ਸਵੇਰ ਤੋਂ ਹੀ ਚੱਲ ਪੈਣਾ ਕਬੱਡੀ, ਵਾਲੀਬਾਲ ਅਤੇ ਰੱਸਾਕਸੀ, ਮਿਊਜ਼ੀਕਲ ਚੇਅਰ ਬੀਬੀਆਂ ਦੀ।
ਹੂੰ ਹੂੰ ਅੱਛਾ, ਇਹ ਵੀ ਹੈਗੇ ਸਾਰਾ ਕੁਛ।
ਹਾਂ ਹਾਂਜੀ।
ਇੰਨੀ ਹਿੰਮਤ ਕਰਨੀ ਵੀ ਨਾ ਹਰ ਬੰਦਾ ਨਹੀਂ ਸੋਚਦਾ, ਕਿਉਂਕਿ ਹਰ ਕੋਈ ਬਿਜ਼ੀ ਆਪੋ ਆਪਣੇ ਕੰਮ 'ਚ ਯਾਰ।
ਬਿਲਕੁਲ ਜੀ।
ਅਗਲਾ ਕਹਿੰਦਾ ਵੀ ਆਪਣਾ ਕੰਮ ਕਰੋ ਬਸ, ਇਹ ਉਹ, ਹੁਣ ਆਪਣੇ ਮਸਤ ਰਹਿੰਦੇ ਆ।
ਬੱਚਿਆਂ ਲਈ ਗਿੱਧੇ ਭੰਗੜੇ ਦੀਆਂ ਟੀਮਾਂ ਨੇ ਸਾਡੀਆਂ।
ਓਕੇ।
ਹਾਂਜੀ, ਕੁੜੀਆਂ ਦੀ ਟੀਮ ਆ ਗਿੱਧੇ ਦੀ ਅਤੇ ਮੁੰਡਿਆਂ ਦੀ ਟੀਮ।
ਹੂੰ। ਕੈਨਬਰਾ ਆਪਣਾ ਹੈ ਬੜਾ ਛੋਟਾ ਜਿਹਾ, ਬਹੁਤ ਘੱਟ ਕਮਿਊਨਿਟੀ ਆਪਣੀ, ਤੇ ਜਿੰਨੀ ਕੁ ਹੈਗੀ ਜੇ ਸਾਰੇ ਇਕੱਠੀ ਹੋ ਕੇ ਚੱਲੇ ਯਾਰ ਕਿਸੇ ਵੀ ਕੰਮ ਨੂੰ ਤਾਂ ਰੌਣਕ ਲੱਗ ਜਾਂਦੀ ਹੈ।
ਹਾਂਜੀ ਹਾਂਜੀ। ਅਸੀਂ ਕਲੱਬ ਦੇ ਮੈਂਬਰਾਂ ਨੇ ਸਾਰਾ ਇੱਕ ਇੱਕ ਪ੍ਰੋਗਰਾਮ ਦੇ ਹਿਸਾਬ ਨਾਲ ਜਿਵੇਂ ਜਿਵੇਂ ਸੈੱਟ ਲੱਗ ਰਿਹਾ ਸੀ, ਅਸੀਂ ਉਸੇ ਉਸੇ ਹਿਸਾਬ ਨਾਲ ਰੱਖਿਆ, ਕਿਉਂਕਿ ਬੰਦਾ ਥੱਕ ਟੁੱਟ ਕੇ ਸ਼ਾਮ ਨੂੰ ਹੁੰਦਾ ਕਿ ਥੋੜ੍ਹਾ ਜਿਹਾ ਇੰਜੋਇਮੈਂਟ ਜ਼ਰੂਰੀ ਹੈ।
ਠੀਕ
ਅਸੀਂ ਉਸੇ ਹਿਸਾਬ ਨਾਲ ਫਿਰ ਉਹ ਪ੍ਰੋਗਰਾਮ ਸ਼ਾਮ ਦਾ ਜੀ।
ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ Bachitter Singh ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke 'ਚ, ਤੇ ਅੱਜ ਮੇਰੇ ਨਾਲ ਹੈਗੇ ਨੇ ਪੰਜਾਬੀ ਯੂਥ ਕਲੱਬ ਵਾਲੇ ਆਪਣੇ ਮਿੱਤਰ, ਜਿਹੜੇ ਕਬੱਡੀ ਟੂਰਨਾਮੈਂਟ ਕਰਾਉਣ ਜਾ ਰਹੇ ਆ ਬਹੁਤ ਜਲਦੀ ਕੈਨਬਰਾ 'ਚ, ਤੇ ਆਪਾਂ ਕਰਦੇ ਹਾਂ ਸਵਾਗਤ ਇਹਨਾਂ ਦਾ। ਹਾਂਜੀ, welcome ਤੁਹਾਡਾ ਆਪਣੇ ਚੈਨਲ ਤੇ ਬਾਈ ਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਾਰੇ ਹੀ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਬੋਲਣ ਦਾ ਮੌਕਾ ਦਿੱਤਾ, ਅਤੇ ਤੁਹਾਡੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਡੇ ਵੱਲੋਂ ਅਤੇ ਸਾਡੇ ਕਲੱਬ ਵੱਲੋਂ।
ਧੰਨਵਾਦ ਜੀ, ਧੰਨਵਾਦ।
ਹਾਂਜੀ,
ਹਾਂਜੀ, ਦੱਸੋ ਭਾਈ ਕਿਸ ਤਰ੍ਹਾਂ ਕੀ ਪਲਾਨ ਚੱਲ ਰਿਹਾ ਜਿਹੜਾ ਆਪਾਂ ਕਬੱਡੀ ਟੂਰਨਾਮੈਂਟ ਕਰਾ ਰਹੇ ਹਾਂ, ਕਿਸ ਤਰ੍ਹਾਂ ਚੱਲ ਰਹੀਆਂ ਤਿਆਰੀਆਂ ਸਾਰੀਆਂ?
ਬਸ ਬਹੁਤ ਵਧੀਆ ਚੱਲ ਰਹੀਆਂ ਭਾਜੀ ਤਿਆਰੀਆਂ। ਸਾਰੇ ਕੈਨਬਰਾ ਦਾ ਬਹੁਤ ਵਧੀਆ ਸਾਥ ਮਿਲ ਰਿਹਾ, ਆਪਣੇ ਪੰਜਾਬੀਆਂ ਦਾ, ਹੋਰ ਕਮਿਊਨਿਟੀ ਸਾਰੀ ਦਾ ਆਪਣਾ ਬੜਾ ਵਧੀਆ ਸਾਥ ਦੇ ਰਹੇ ਨੇ ਜੀ।
ਅੱਛਾ, Very good.
ਹਾਂਜੀ, ਪਹਿਲੀ ਵਾਰੀ ਆਪਾਂ ਇਹ ਪ੍ਰੋਗਰਾਮ ਕਰਵਾ ਰਹੇ ਹਾਂ ਕਬੱਡੀ ਦਾ ਜੀ।
ਹਾਂਜੀ
ਪਹਿਲਾਂ ਆਪਾਂ ਵਾਲੀਬਾਲ ਦਾ ਪਹਿਲਾਂ ਕਰਵਾਇਆ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ, ਪਰ ਇਹ ਆਪਾਂ ਕਬੱਡੀ ਦਾ ਆਪਾਂ ਪਹਿਲੀ ਵਾਰੀ ਕਰਵਾ ਰਹੇ ਹਾਂ ਜੀ।
ਹਾਂਜੀ ਹਾਂਜੀ। ਅੱਛਾ, ਆਪਣੇ ਕਲੱਬ ਨੇ ਵਾਲੀਬਾਲ ਦਾ ਪਹਿਲਾਂ ਕਰਵਾਇਆ ਸੀ।
ਹਾਂਜੀ ਹਾਂਜੀ, ਪਹਿਲਾਂ ਕਰਵਾਇਆ ਹੋਇਆ ਜੀ।
ਠੀਕ ਹੈ, ਵਧੀਆ ਰਿਹਾ ਸੀ ਉਹ ਵੀ।
ਬਹੁਤ ਸੋਹਣਾ ਰਿਹਾ ਜੀ, ਬਹੁਤ ਸੋਹਣਾ। ਉਦੋਂ ਵੀ ਬਹੁਤ ਵਧੀਆ ਪਿਆਰ ਅਤੇ ਸਹਿਯੋਗ ਮਿਲਿਆ। ਇਸੇ ਕਰਕੇ ਆਪਾਂ ਸੋਚਿਆ ਵੀ ਆਪਾਂ ਇਸ ਵਾਰੀ ਕਬੱਡੀ ਦਾ ਪ੍ਰੋਗਰਾਮ ਕਰਵਾਉਂਦੇ ਹਾਂ ਕੈਨਬਰਾ ਦੇ ਵਿੱਚ, ਕਿਉਂਕਿ ਹਰ ਕਿਸੇ ਨੂੰ ਇੱਕ ਥੋੜ੍ਹਾ ਜਿਹਾ ਹੁੰਦਾ ਹੈ ਕਿ ਕੋਈ ਨਾ ਕੋਈ ਪ੍ਰੋਗਰਾਮ ਵੇਖਣ ਦਾ ਹੋਏ, ਕੋਈ ਫਰੀ ਇਵੈਂਟ ਹੋਏ, ਜਿਹਦੇ ਲਈ ਆਪਾਂ ਇੱਕ ਐਤਵਾਰ ਆਪਣਾ ਹੁੰਦਾ ਕਿ ਆਪਾਂ ਇੰਜੋਏ ਕਰ ਸਕੀਏ ਆਪਣੀ ਫੈਮਿਲੀ ਨਾਲ।
ਹਾਂਜੀ। ਹਾਂ, ਸਹੀ ਗੱਲ ਆ।
ਇਸ ਕਰਕੇ ਅਸੀਂ ਉਸ ਹਿਸਾਬ ਨਾਲ ਇਵੈਂਟ ਦਾ ਪ੍ਰੋਗਰਾਮ ਰੱਖਿਆ ਜੀ।
ਹੂੰ, ਆਹ ਉਹ ਸਹੀ ਗੱਲ ਆ, ਇੱਥੇ ਨਿੱਤ ਦੇ ਰੁਝੇਵੇਂ ਹਰ ਬੰਦਾ ਇੰਨਾ ਬੁਰੀ ਤਰ੍ਹਾਂ ਬਿਜ਼ੀ ਆ, ਟਾਈਮ ਹੀ ਨਹੀਂ ਕਿਸੇ ਕੋਲ, ਤੇ ਜਦੋਂ ਕੁਛ ਇਹੋ ਜਿਹਾ ਈਵੈਂਟ ਆਉਂਦਾ ਤੇ ਖਾਸ ਤੌਰ 'ਤੇ ਉਹਦੇ ਨਾਲ ਸ਼ਾਮ ਨੂੰ ਮਨੋਰੰਜਨ ਦਾ ਸਾਧਨ ਹੋਵੇ, ਜਿਵੇਂ ਉਹਦੇ 'ਚ ਕਲਾਕਾਰ ਵੀ ਆ ਰਹੀ ਹੈ ਕੌਰਬੀ, ਹੈ ਨਾ?
ਹਾਂਜੀ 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 ਬਿਲਕੁਲ ਜੀ, ਬਿਲਕੁਲ ਜੀ।
ਉਹ ਸਾਰੇ ਕਬੱਡੀ ਦੇ ਸਾਰੇ ਮੈਚ ਹੋਣ ਤੋਂ ਬਾਅਦ ਮਤਲਬ ਸ਼ਾਮ ਨੂੰ ਉਹ ਕਲਾਕਾਰ ਪਰਫਾਰਮ ਕਰੂਗੀ, ਹੈ ਨਾ?
ਹਾਂਜੀ ਹਾਂਜੀ, ਉਹ ਆਪਾਂ ਉਸੇ ਹਿਸਾਬ ਨਾਲ, ਕਿਉਂਕਿ ਆਪਣੇ ਸਾਡਾ ਇੱਕ ਕਲੱਬ ਦੇ ਹਿਸਾਬ, ਅਸੀਂ ਕਲੱਬ ਦੇ ਮੈਂਬਰਾਂ ਨੇ ਸਾਰਾ ਇੱਕ ਇੱਕ ਪ੍ਰੋਗਰਾਮ ਦੇ ਹਿਸਾਬ ਨਾਲ ਜਿਵੇਂ ਜਿਵੇਂ ਸੈੱਟ ਲੱਗ ਰਿਹਾ ਸੀ, ਅਸੀਂ ਉਸੇ ਉਸੇ ਹਿਸਾਬ ਨਾਲ ਰੱਖਿਆ, ਕਿਉਂਕਿ ਬੰਦਾ ਥੱਕ ਟੁੱਟ ਕੇ ਸ਼ਾਮ ਨੂੰ ਹੁੰਦਾ ਕਿ ਥੋੜ੍ਹਾ ਜਿਹਾ ਇੰਜੋਇਮੈਂਟ ਜ਼ਰੂਰੀ ਹੈ।
ਠੀਕ
ਅਸੀਂ ਉਸੇ ਹਿਸਾਬ ਨਾਲ ਫਿਰ ਉਹ ਪ੍ਰੋਗਰਾਮ ਸ਼ਾਮ ਦਾ ਜੀ।
ਆ। ਹੂੰ ਬਟ ਇਹ ਅਲਕੋਹਲ ਫ੍ਰੀ ਫੈਮਿਲੀ ਵਾਲਾ ਹੋਊਗਾ ਪ੍ਰੋਪਰ ਪ੍ਰੋਗਰਾਮ?
ਹਾਂਜੀ ਹਾਂਜੀ ਬਿਲਕੁਲ ਜੀ, ਇਹ ਫੈਮਿਲੀ ਇਵੈਂਟ ਹੈ, without any cost free event ਹੈ, ਕੋਈ ਵੀ ਆ ਸਕਦਾ, ਕਿਸੇ ਹਰ ਕਮਿਊਨਿਟੀ ਨੂੰ ਸਾਡਾ ਮੋਸਟ welcome ਅਸੀਂ ਕਰਦੇ ਜੀ ਆਪਣੇ ਕਲੱਬ ਵੱਲੋਂ।
ਹੂੰ ਹਾਂਜੀ,
ਅਤੇ ਆਪਣਾ ਅਸੀਂ ਨੌ ਵਜੇ ਤੋਂ ਸਵੇਰੇ ਸਟਾਰਟਿੰਗ ਕਰ ਦੇਣੀ ਹੈ ਜੀ ਪ੍ਰੋਗਰਾਮਾਂ ਦੀ, ਫਿਰ ਅਰਦਾਸ ਕਰਵਾ ਕੇ ਫਿਰ ਉਵੇਂ ਉਵੇਂ ਅੱਗੇ ਪ੍ਰੋਗਰਾਮ ਚੱਲੀ ਜਾਣੇ।
ਠੀਕ ਹੈ,
ਬਾਕੀ ਮੇਰਾ ਸ- ਸਾਥੀ ਸੰਗਾਲੀ ਸਾਹਿਬ ਨੇ ਦੱਸਣਗੇ ਜੀ।
ਠੀਕ ਹੈ। ਬਈ ਕੀ ਵੱਖਰਾ ਕੀ ਕਰਾ ਰਹੇ ਹੋ ਸੰਗਾਲੀ ਸਾਹਿਬ ਇਸ ਕਬੱਡੀ ਜਿਹੜਾ ਵਾਲਾ ਜਿਹੜਾ ਹੋ ਰਿਹਾ ਕਬੱਡੀ ਕੱਪ ਹੋ ਰਿਹਾ ਇਹਦੇ ਚ?
ਹਾਂਜੀ
ਵੱਖਰਾ ਜੀ ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਕੁਛ ਨਾ ਕੁਛ ਵੱਖਰਾ ਕਰੀਏ। ਕਬੱਡੀ ਕੱਪ ਤਾਂ ਚਲੋ ਪਹਿਲਾਂ ਵੀ ਕੈਨਬਰਾ 'ਚ ਹੁੰਦੇ ਨੇ ਅਤੇ ਪਿਛਲੇ ਸਾਲ ਵੀ ਹੋਏ ਨੇ, ਐਤਕੀ ਵੀ ਹੋਇਆ।
ਆ ਹਾਂਜੀ ਹਾਂ
ਇੱਕ ਤਾਂ ਇਹ ਜਿਹੜਾ ਆਪਣਾ ਕਬੱਡੀ ਕੱਪ ਆ ਨਾ, ਇਹ 'ਤੇ ਕੁੜੀਆਂ ਦੇ ਕਬੱਡੀ ਦਾ ਸ਼ੋਅ ਮੈਚ ਦੇਖਣ ਨੂੰ ਮਿਲੇਗਾ।
ਓਕੇ
ਹਾਂਜੀ, ਉਹ ਸਾਡੇ ਕੁੜੀਆਂ ਦੇ ਦੋ ਕਬੱਡੀ ਦੇ ਮੈਂ ਟੀਮਾਂ ਆਉਣਗੀਆਂ, ਉਹਨਾਂ ਦਾ ਸ਼ੋਅ ਮੈਚ ਹੀ ਹੋਵੇਗਾ।
ਓਕੇ
ਅਤੇ ਇੱਕ ਜਿਹੜੇ ਸਤਾਰਾਂ ਸਾਲਾਂ ਵਾਲੇ ਨੌਜਵਾਨ ਨੇ ਲੋਕਲ ਇੱਥੇ ਦੇ ਆਪਣੇ ਆਸਟ੍ਰੇਲੀਆ ਦੇ, ਉਹਨਾਂ ਦਾ ਸ਼ੋਅ ਮੈਚ, ਜਿਵੇਂ ਆਪਣੇ ਪੰਜਾਬ 'ਚ ਹੁੰਦੇ ਨੇ ਐਕਸ਼ਨ ਵਾਲੇ ਬੱਚੇ ਕਹਿ ਦਈਏ, ਉਹਨਾਂ ਦਾ ਸ਼ੋਅ ਮੈਚ ਹੋਵੇਗਾ।
ਹਾਂਜੀ ਹੂੰ ਹੂੰ ਓਕੇ
ਇਹ ਦੋ ਸ਼ੋਅ ਮੈਚ ਵੱਖਰੇ ਨੇ ਜਿਹੜੇ ਕਿ ਕੈਨਬਰਾ 'ਚ ਹੁਣ ਤੱਕ ਹੋਏ ਨਹੀਂ।
ਹੂੰ
ਪਹਿਲੀ ਵਾਰ ਕੁੜੀਆਂ ਦੀ ਕਬੱਡੀ ਹੋ ਰਹੀ ਆ ਅਤੇ ਪਹਿਲੀ ਵਾਰੀ ਐਕਸ਼ਨ ਵਾਲੇ ਬੱਚਿਆਂ ਦਾ ਸ਼ੋਅ ਮੈਚ, ਇਹ ਦੋਵੇਂ ਸ਼ੋਅ ਮੈਚ ਨੇ।
ਓਕੇ
ਇਸ ਤੋਂ ਇਲਾਵਾ ਅਸੀਂ ਵਾਲੀਬਾਲ ਵੀ ਕਰਾ ਰਹੇ ਹਾਂ।
ਓਕੇ ਅੱਛਾ।
ਹਾਂ, ਵਾਲੀਬਾਲ ਕੱਚੀ ਦਾ ਸਾਡਾ ਇੱਕ ਅਲੱਗ, ਇੱਕ ਪਾਸੇ ਕਬੱਡੀ ਚੱਲੀ ਜਾਵੇਗੀ, ਇੱਕ ਪਾਸੇ ਵਾਲੀਬਾਲ ਚੱਲੀ ਜਾਵੇਗੀ।
ਹੂੰ ਹੂੰ
ਸਾਡੇ ਮੁੰਡੇ ਨੇ, ਜੱਸੀ ਆ ਮੇਰੇ ਪਿੰਡ ਤੋਂ ਮੁੰਡਾ, ਉਹ ਬਹੁਤ ਵਧੀਆ ਵਾਲੀਬਾਲ ਖੇਡਦਾ।
ਅੱਛਾ ਹੂੰ
ਇੱਥੋਂ ਕੈਨਬਰਾ ਦੀ ਉਹਨੂੰ ਦੂਜੀਆਂ ਸਟੇਟਾਂ ਵਾਲੇ ਆਪਦੀਆਂ ਟੀਮਾਂ 'ਚ, ਜਿਵੇਂ ਕਹਿੰਦੇ ਨੇ ਪਰਥ ਤੋਂ ਵੀ ਟਿਕਟਾਂ ਕਰਾ ਕਰਾ ਕੇ ਉਹਨੂੰ ਬੁਲਾਉਂਦੇ ਨੇ।
ਹੂੰ
ਬਹੁਤ ਸੋਹਣਾ ਪਲੇਅਰ ਆ ਅਤੇ ਉਹ ਉਹਦੀ ਜ਼ਿੰਮੇਵਾਰੀ ਸਾਰੀ ਵਾਲੀਬਾਲ ਦੀ ਉਹਦੀ ਹੋਵੇਗੀ।
ਹੂੰ ਓਕੇ
ਜੇ ਵੀ ਜਿਸ ਕਿਸੇ ਨੇ ਵੀ ਵਾਲੀਬਾਲ ਦਾ ਕੋਈ ਭਾਗ ਲੈਣਾ ਜਾਂ ਕਿਸੇ ਨੇ ਟੀਮ ਐਂਟਰ ਕਰਾਉਣੀ ਆ ਤਾਂ ਉਹ ਸਾਡਾ ਮੁੰਡਾ ਜੱਸੀ ਆ, ਉਹਦੇ ਨਾਲ ਸੰਪਰਕ ਕਰਿਆ ਜਾਵੇ।
ਹੂੰ ਆ ਤੁਸੀਂ ਉਹ ਨੰਬਰ, ਉਹ ਤੁਹਾਡੇ ਤੋਂ ਵੀ ਨੰਬਰ ਲੈ ਸਕਦੇ ਹੋ ਉਹਨਾਂ ਦਾ?
ਹਾਂਜੀ ਹਾਂਜੀ, ਸਾਡੇ ਤੋਂ ਵੀ ਨੰਬਰ ਲੈ ਸਕਦੇ ਹੋ, ਬਟ ਅਸੀਂ ਵਾਲੀਬਾਲ ਦਾ ਇੱਕ ਪੋਸਟਰ ਅੱਡ ਬਣਾਇਆ, ਉਹਦਾ ਪ੍ਰਾਈਜ਼ ਅੱਡ ਨੇ, ਉਹਦਾ ਸਾਰਾ ਕੁਛ ਅੱਡ ਆ।
ਓਕੇ ਓਕੇ
ਵਾਲੀਬਾਲ ਕੱਚੀ ਦੇ ਯਾਨੀ ਕਿ ਮੈਚ, ਉਹ 'ਚ ਵੀ ਸਿਡਨੀ ਅਤੇ ਮੈਲਬਨ ਅਤੇ ਆਪਣੇ ਸੈਫਟਨ ਤੋਂ ਟੀਮਾਂ ਰਜਿਸਟਰਡ ਹਾਂਜੀ ਆ ਰਹੀਆਂ ਨੇ।
ਅੱਛਾ, ਟੀਮਾਂ ਆ ਰਹੀਆਂ।
ਵਧੀਆ ਰੌਣਕ ਮੇਲਾ ਯਾਨੀ ਕਿ।
ਓਕੇ ਹੂੰ
ਉਸ ਤੋਂ ਇਲਾਵਾ ਜੀ ਇਹ 'ਚ ਆਪਣੇ ਚਾਟੀ ਰੇਸ ਬੀਬੀਆਂ ਦੀ।
ਅੱਛਾ, ਉਹ ਕੀ ਮਤਲਬ ਚਾਟੀ ਰੇਸ ਕੀ
ਹਾਂਜੀ, ਉਹ ਮੰਨ ਲਓ ਜਿਵੇਂ ਆਪਾਂ ਉੱਥੇ ਇੰਡੀਆ ਕਹਿ ਦਈਏ ਨਾ, ਜਿਵੇਂ ਘੜਾ ਹੁੰਦਾ।
ਆ ਘੜਾ ਜਾਂ ਚਾਟੀ ਵੀ ਉਹੀ?
ਹਾਂ, ਚਾਟੀ ਵੀ ਉਹੀ, ਹਾਂਜੀ ਹਾਂਜੀ, ਉਹ ਉਹ ਬਸ
ਚਾਟੀ ਤਾਂ ਪਤਾ ਹੀ ਆਪਾਂ ਨੂੰ ਵੈਸੇ ਤੇ ਚਾਟੀ ਕੀ ਆ, ਮੈਂ ਤਾਂ ਹੀ ਤੁਹਾਨੂੰ ਪੁੱਛਿਆ ਵੀ ਚਾਟੀ ਰੇਸ ਕਿਹੜੇ ਹਿਸਾਬ ਨਾਲ ਹੋ ਰਹੀ ਆ।
ਹਾਂ, ਅਤੇ ਉਹਦੀ ਬਸ ਘੜਾ ਚੱਕ ਕੇ
ਉਹ ਘੜਾ ਚੱਕ ਕੇ ਮਤਲਬ ਸਿਰ ਤੋਂ?
ਹਾਂਜੀ।
ਭੱਜਣਾ, ਜਿਹੜਾ ਫਾਸਟ ਆ ਗਈ ਬੀਬੀ ਬਸ ਉਹ ਫਾਸਟ ਆ ਮੰਨ ਲਓ।
ਓਕੇ, ਨਹੀਂ ਤਾਂ ਘੜਾ ਖਾਲੀ ਹੋਊਗਾ ਕਿ ਪਾਣੀ ਨਾਲ ਭਰਿਆ?
ਖਾਲੀ ਖਾਲੀ ਜੀ, ਖਾਲੀ।
ਅੱਛਾ, ਖਾਲੀ ਘੜਾ ਭਰਨਾ।
ਹਾਂਜੀ ਹਾਂਜੀ, ਖਾਲੀ।
ਓਕੇ ਓਕੇ। ਤੇ ਕਿੱਥੋਂ ਕਿੱਥੋਂ ਟੀਮਾਂ ਆ ਰਹੀਆਂ ਜਿਹੜੇ ਆਪਣੇ ਕਬੱਡੀ 'ਚ ਟੀਮ ਭਾਗ ਲੈ ਰਹੀਆਂ ਕਬੱਡੀ ਦੀਆਂ?
ਕਬੱਡੀ ਜੇ ਸਾਡੀ ਇੱਕ ਫੈਡਰੇਸ਼ਨ ਆ ਜੀ, ਅਤੇ ਉਹ ਮੁੰਡਾ ਮੈਲਬਨ ਤੋਂ ਜੱਗੀ ਉੱਪਲੇ ਦਾ ਪ੍ਰਧਾਨ ਆ, ਅਸੀਂ ਉਹਦੇ ਅਧੀਨ ਕਰਾ ਰਹੇ ਹਾਂ।
ਹੂੰ ਓਕੇ
ਇਹ ਫੈਡਰੇਸ਼ਨ 'ਚ ਕੀ ਆ ਜੀ, ਲੋਕਲ ਪਲੇਅਰਾਂ ਦੀ ਫੈਡਰੇਸ਼ਨ ਆ।
ਹੂੰ
ਇਹਦੇ 'ਚ ਇੰਡੀਆ ਤੋਂ ਵੀ ਜਿਹੜੇ ਪਲੇਅਰ ਹਰੇਕ ਟੀਮ 'ਚ, ਜਿਵੇਂ ਆਪਣੇ ਕੋਲ ਕੈਨਬਰਾ 'ਚ ਚਾਰ ਕਲੱਬਾਂ ਦੀਆਂ ਟੀਮਾਂ ਆਉਣਗੀਆਂ, ਇਹਦੇ 'ਚ ਹਰੇਕ ਟੀਮ 'ਚ ਚਾਰ ਪਲੇਅਰ ਇੰਡੀਆ ਤੋਂ ਆਉਣਗੇ।
ਹਾਂਜੀ। ਓਕੇ।
ਉਹ ਜਿਹੜੇ ਪਲੇਅਰ ਨੇ ਇੰਡੀਆ ਵਾਲੇ, ਉਹ ਲੋਕਲ ਪਲੇਅਰ ਹੋਣਗੇ, ਜਿਹੜੇ ਪਿੰਡਾਂ ਦੇ ਨੇ, ਕੋਈ ਸਟਾਰ ਨਹੀਂ ਹੋਣਗੇ, ਟੌਪ ਨਹੀਂ ਹੋਣਗੇ।
ਹੂੰ। ਓਕੇ। ਹਾਂ ਹਾਂ ਨਾ, ਬਹੁਤ ਵਧੀਆ ਗੱਲ ਆ ਜਿਨ੍ਹਾਂ ਨੂੰ।
ਚਲੋ ਉਹਨਾਂ ਨੂੰ ਮੌਕਾ ਦਿੰਦੀ ਹੈ ਫੈਡਰੇਸ਼ਨ। ਹਾਂ, ਕਿਉਂਕਿ ਜਿਹੜੇ ਵੱਡੇ ਪਲੇਅਰ ਨੇ ਉਹ ਤਾਂ ਵੱਡੇ ਦਿਨੋਂ ਦਿਨ ਵੱਡੇ ਹੋਈ ਜਾਂਦੇ ਨੇ, ਉਹ ਜਿਹੜੇ ਲੋਕਲ ਪਿੰਡਾਂ 'ਚੋਂ ਖੇਡਦੇ ਨੇ ਉਹਨਾਂ ਦਾ ਵੀਜ਼ੇ ਪਾਏ ਨੇ, ਉਹ ਹਰੇਕ ਟੀਮ 'ਚ ਚਾਰ ਪਲੇਅਰ ਹੋਣਗੇ ਅਤੇ ਇੱਥੇ ਦੇ ਵੀ ਲੋਕਲ ਪਲੇਅਰ ਜਿਹੜੇ ਆਸਟ੍ਰੇਲੀਆ ਦੇ ਵੀ।
ਹੂੰ ਹੂੰ ਹੂੰ। ਓਕੇ। ਨਾਲੇ ਸਟਾਰ ਵੀ ਤੇ ਉਹ ਤਾਂ ਹੀ ਬਣਨਗੇ ਨਾ ਜੇ ਉਹਨਾਂ ਨੂੰ ਮੌਕਾ ਮਿਲੂਗਾ ਯਾਰ।
ਹਾਂ, ਬਿਲਕੁਲ ਮੌਕਾ ਮਿਲੂ।
ਕਈ ਵਾਰੀ ਸੈਕਿੰਡ ਲਾਈਨ 'ਚ ਜਿਹੜੇ ਇਹੋ ਜਿਹੇ ਹੁੰਦੇ ਨੇ, ਵਧੀਆ ਖਿਡਾਰੀ ਹੁੰਦੇ ਆ ਜਿਨ੍ਹਾਂ ਨੂੰ ਮੌਕਾ ਘੱਟ ਮਿਲਦਾ।
ਹਾਂਜੀ ਹਾਂਜੀ
ਤੇ ਨਾ ਬਹੁਤ ਵਧੀਆ ਗੱਲ ਆ। ਕੁਝ ਹੋਰ ਇਹਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਕਰਨ ਜਾ ਰਹੇ ਹੋ? ਜਿਵੇਂ ਬੱਚਿਆਂ ਦਾ ਦੇ ਲਈ ਵੀ ਕੁਝ ਅਟਰੈਕਟਿਵ ਹੈਗਾ ਜਿਹੜੇ ਬੱਚੇ ਆਉਣਗੇ?
ਹਾਂਜੀ, ਬੱਚਿਆਂ ਲਈ ਗਿੱਧੇ ਭੰਗੜੇ ਦੀਆਂ ਟੀਮਾਂ ਨੇ ਸਾਡੀਆਂ।
ਓਕੇ।
ਹਾਂਜੀ, ਕੁੜੀਆਂ ਦੀ ਟੀਮ ਆ ਗਿੱਧੇ ਦੀ ਅਤੇ ਮੁੰਡਿਆਂ ਦੀ ਟੀਮ ਆ।
ਹੂੰ। ਉਹ ਛੋਟੇ ਅ, ਕਿੰਨੀ ਉਮਰ ਤੱਕ ਦੇ ਨੇ ਜਿਹੜੇ ਹੈਗੇ ਆ?
ਉਹ ਉਮਰ ਉਹਨਾਂ ਦੀ ਮੈਨੂੰ ਲੱਗਦਾ ਵੀ ਸਤਾਰਾਂ ਅਠਾਰਾਂ ਸਾਲ ਤੋਂ ਘੱਟ ਹੀ ਨਹੀਂ, ਉਹ ਅਠਾਰਾਂ ਸਾਲ ਤੋਂ ਘੱਟ ਹੀ ਨਹੀਂ।
ਘੱਟ ਹੀ ਨੇ ਜਿਹੜੀਆਂ ਟੀਮਾਂ ਭਾਗ ਲੈ ਰਹੀਆਂ।
ਹਾਂਜੀ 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 ਹਾਂਜੀ।
ਹਾਂਜੀ, ਉਹ ਵੀ ਆਪਣੇ ਕੈਨਬਰਾ ਦੀਆਂ ਟੀਮਾਂ ਨੇ ਜੀ, ਆਪਣਾ ਇੱਥੋਂ ਦੇ ਹਿਸਾਬ ਨਾਲ ਉਹ ਇਹਨਾਂ ਨੇ ਤਰਸੇਮ ਜੱਸੜ ਦਾ ਪ੍ਰੋਗਰਾਮ ਸੀ ਆਪਣਾ ਪਿੱਛੇ ਜੀ ਆਪਣੇ ਕਰਵਾ ਕੇ ਜੀ, ਉੱਥੇ ਵੀ ਉਹਨਾਂ ਨੇ ਬਹੁਤ ਸੋਹਣਾ ਪਰਫੋਰਮ ਕੀਤਾ ਜੀ।
ਓਕੇ। ਅੱਛਾ। ਹਾਂਜੀ ਹਾਂਜੀ। ਅੱਛਾ, ਉਹ ਟੀਮ ਸੀਗੀ, ਉਹਨਾਂ ਬਹੁਤ ਵਧੀਆ ਵਾਕਿਆ ਕੀਤਾ ਸੀਗਾ।
ਹਾਂਜੀ ਹਾਂਜੀ, ਉਹ ਉਹ ਬੱਚੇ, ਹਾਂਜੀ ਹਾਂਜੀ, ਇੱਥੋਂ ਦੇ ਬੱਚੇ ਨੇ ਜੀ, ਉਸ ਹਿਸਾਬ ਨਾਲ ਉਹ ਤਿਆਰੀ ਕਰਦੇ ਹੁੰਦੇ ਨੇ ਅਤੇ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਅਤੇ ਅਸੀਂ ਇਹ ਮੌਕਾ, ਹਾਂਜੀ।
ਨਾ ਚਲ ਬਹੁਤ ਵਧੀਆ, ਲੋਕਲ ਬੱਚਿਆਂ ਨੂੰ ਮੌਕਾ ਮਿਲਣਾ ਚਾਹੀਦਾ।
ਬਿਲਕੁਲ ਜੀ।
ਆਪਣੇ ਇੱਥੇ ਇਵੈਂਟ ਹੁੰਦੇ ਹੀ ਕਿੰਨੇ ਕੁ ਨੇ ਯਾਰ।
ਹਾਂਜੀ।
ਤੇ ਪਹਿਲੀ ਗੱਲ ਜੇ ਜਿਹੜੇ ਹੁੰਦੇ ਨੇ ਤੇ ਉਹਨਾਂ 'ਚ ਵੀ ਲੋਕਲ ਨੂੰ ਮੌਕਾ ਨਾ ਮਿਲੇ ਤੇ ਚੰਗੀ ਗੱਲ ਨਹੀਂ। ਬਹੁਤ ਵਧੀਆ ਗੱਲ ਆ।
ਬਿਲਕੁਲ।
ਉੱਥੇ ਪਾਰਕਿੰਗ ਦਾ ਕੀ ਸਿਸਟਮ ਆ? ਠੀਕ ਆ, ਹੈਗੀ ਇਨਫ ਪਾਰਕਿੰਗ ਤੁਹਾਨੂੰ ਲੱਗਦਾ ਜਿੰਨੇ ਲੋਕ ਆਉਣਗੇ?
ਹਾਂਜੀ, ਉੱਥੇ ਪਾਰਕਿੰਗ ਦਾ ਇੱਦਾਂ ਜੀ, ਆਪਾਂ ਗਰਾਊਂਡ ਆਪਾਂ ਟੇਲਰ ਦੇ ਵਿੱਚ ਕਰਵਾ ਰਹੇ ਹਾਂ ਜੀ, ਠੀਕ ਹੈ ਜੀ, ਸਕੂਲ ਦੇ ਗਰਾਊਂਡ ਦੇ ਨਾਲ ਹੀ ਉੱਥੇ ਸਕੂਲ ਦੀ ਪਾਰਕਿੰਗ ਬਹੁਤ ਜ਼ਿਆਦਾ ਜੀ, ਅਤੇ ਨਾਲ ਵੇਖਿਆ ਜਾਏ ਉੱਥੇ ਫਰੀ ਸਪੇਸ ਵੀ ਹੈਗਾ।
ਹੂੰ। ਹਾਂਜੀ ਹਾਂਜੀ।
ਅਤੇ ਇੱਕ ਮੈਂ ਤੁਹਾਡੇ ਜ਼ਰੀਏ ਵੀ ਆਪਣੇ ਸਰੋਤਿਆਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਦਾ ਵੀ ਆਪਾਂ ਅੜਚਨ ਨਾ ਪੈਦਾ ਕਰੀਏ, ਉੱਥੇ ਕਿਸੇ ਦੇ ਵੀ ਡਰਾਈਵੇ 'ਤੇ ਗੱਡੀ ਨਾ ਖਿਲਾਰੀਏ, ਕਿਉਂਕਿ ਤੁਹਾਨੂੰ ਪਤਾ ਫਿਰ ਗੋਰੇ ਥੋੜ੍ਹਾ ਮਹਿਸੂਸ ਕਰਦੇ ਨੇ, ਆਪਣੀ ਸਾਰੀ ਕਮਿਊਨਿਟੀ ਨੂੰ ਹੀ ਕਹਿੰਦੇ ਨੇ।
ਆਹ ਆਹ ਸਹੀ ਗੱਲ ਆ।
ਫਿਰ ਇਸੇ ਕਰਕੇ ਅਸੀਂ ਉਸੇ ਹਿਸਾਬ ਨਾਲ ਉੱਥੇ ਪਾਰਕਿੰਗ ਇਨਫ ਹੈ, ਪਰ ਕਿਸੇ ਦਾ ਵੀ ਡਰਾਈਵੇ ਬਲੋਕ ਕੀਤੇ ਬਿਨਾਂ ਆਪਾਂ ਕਿਤੇ ਵੀ ਪਾਰਕਿੰਗ ਦਾ ਸਾਰੇ ਪ੍ਰਬੰਧ ਹੈਗੇ ਨੇ।
ਹੂੰ
ਜੇ ਤੁਹਾਨੂੰ ਫਿਰ ਵੀ ਕੋਈ ਜਾਣਕਾਰੀ ਚਾਹੀਦੀ ਹੋਏਗੀ, ਤੁਸੀਂ ਸਾਡੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਅਸੀਂ ਤੁਹਾਡੀ ਜ਼ਰੂਰ ਉੱਥੇ ਆਣ ਕੇ ਹੈਲਪ ਕਰਾਂਗੇ।
ਹੂੰ। ਨਾ ਸਹੀ ਹੈ, ਸਹੀ ਹੈ।
ਹਾਂਜੀ।
ਕੁਝ ਹੋਰ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਇਸ ਤੋਂ ਇਲਾਵਾ, ਆਉਣ ਵਾਲਿਆਂ ਨੂੰ?
ਮੈਸੇਜ ਸਾਡਾ ਇਹ ਹੈ ਜੀ ਵੀ ਆਉਣ ਵਾਲੀ ਸੱਤ ਸਤੰਬਰ ਸੰਡੇ ਦਾ ਦਿਨ ਆ, ਵਧੀਆ ਉਦੋਂ ਨੂੰ ਦਿਨ ਵੀ ਖੁੱਲ੍ਹ ਜਾਣੇ ਨੂੰ, ਤੁਹਾਨੂੰ ਪਤਾ ਵੀ ਦਿਨ ਵੱਡੇ ਹੁੰਦੇ ਜਾਂਦੇ ਰਹਿਣੇ।
ਹੂੰ ਹੂੰ। ਆਹ ਸੋ ਇੱਥੇ ਤੇ ਦਿਨਾਂ ਦੀ ਬੜੀ ਵੱਡੀ ਗੱਲ ਆ ਵੀ ਹੁਣ ਸੋਹਣੇ ਦਿਨ ਲੱਗਣ ਲੱਗ ਗਏ ਨੇ ਤੇ
ਹਾਂਜੀ।
ਹਾਂਜੀ ਹਾਂਜੀ।
ਉਦੋਂ ਤੱਕ ਹੋਰ ਸੋਹਣੇ ਲੱਗਣ ਲੱਗ ਪੈਣਗੇ।
ਹਾਂ, ਦਿਨ ਖੁੱਲ੍ਹ ਜੂਗਾ ਅਤੇ ਸਾਰੇ ਆਪਦੀਆਂ ਫੈਮਲੀਆਂ ਸਮੇਤ ਆਉਣ।
ਹੂੰ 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 ਹੂੰ।
ਫਰੀ ਇਵੈਂਟ ਆ ਇਹ, ਕੋਈ ਟਿਕਟ ਨਹੀਂ ਹੈਗੀ। ਅਤੇ ਸ਼ਾਮ ਨੂੰ ਸਾਡਾ ਜਿਵੇਂ ਕਹਿ ਦਈਏ ਵੀ ਪ੍ਰੋਗਰਾਮ ਆ, ਰੰਗਾ ਰੰਗ
ਰੰਗਾ ਰੰਗ ਪ੍ਰੋਗਰਾਮ ਵੀ ਹੈਗਾ।
ਹਾਂਜੀ।
ਪ੍ਰੋਗਰਾਮ ਕਹਿ ਦਈਏ ਵੀ ਆਪਦੀ ਫੈਮਿਲੀ ਨੂੰ ਲੈ ਕੇ ਇੰਜੋਏ ਕਰਨ ਆਪਦਾ ਸੰਡੇ ਦਾ ਦਿਨ ਪੂਰਾ।
ਆਹ ਆਹ। ਹੂੰ
ਵਧੀਆ ਸਵੇਰ ਤੋਂ ਹੀ ਚੱਲ ਪੈਣਾ, ਕਬੱਡੀ, ਵਾਲੀਬਾਲ ਅਤੇ ਰੱਸਾਕਸੀ, ਮਿਊਜ਼ੀਕਲ ਚੇਅਰ ਬੀਬੀਆਂ ਦੀ।
ਹੂੰ ਹੂੰ। ਅੱਛਾ, ਇਹ ਵੀ ਹੈਗੇ ਸਾਰਾ ਕੁਝ।
ਹਾਂ ਹਾਂਜੀ, ਮਿਊਜ਼ੀਕਲ ਚੇਅਰ ਵੀ ਹੈਗੀ ਆ।
ਹਾਂਜੀ।
ਵੀ ਸਾਡਾ ਕਿੱਦਾਂ ਵੀ ਸਿਸਟਮ ਵੀ ਇੱਕ ਮੈਚ ਚੱਲਿਆ, ਕਬੱਡੀ ਦਾ ਮੈਚ ਖਤਮ ਹੋਇਆ, ਉਦੋਂ ਬਾਅਦ ਜਿਵੇਂ ਭੰਗੜੇ ਦੀ ਟੀਮ ਆ ਉਹਨੇ ਪਰਫੋਰਮੈਂਸ ਕਰਤੀ, ਉਦੋਂ ਬਾਅਦ ਇੱਕ ਮੈਚ ਕਬੱਡੀ ਦਾ ਖਤਮ ਹੋਇਆ, ਕੁੜੀਆਂ ਦਾ ਗਿੱਧਾ ਦੀ ਟੀਮ ਆ, ਉਹਨੇ ਪਰਫਾਰਮੈਂਸ ਕਰਤੀ।
ਆਹ। ਹਾਂਜੀ। ਹੂੰ ਆ ਹਾਂਜੀ,
ਫਿਰ ਇੱਕ ਮੈਚ ਬਾਅਦ ਰੱਸਾ ਕਸੀ ਆ, ਉਹ ਚੱਲ ਪਈ। ਉਦੋਂ ਬਾਅਦ ਮੈਚ ਖਤਮ ਹੋਇਆ ਵੀ ਬੀਬੀਆਂ ਦੀ ਮਿਊਜ਼ੀਕਲ ਚੇਅਰ ਆ, ਵੀ ਸਟੈਪ ਬਾਈ ਸਟੈਪ।
ਓਕੇ। ਆ ਅਬ ਨਾਲੇ ਇੰਟਰਸਟ ਜਿਹਾ
ਹਾਂ
ਹਾਂਜੀ, ਬਸ ਟਾਈਮ ਟੇਬਲ ਹੀ ਆਪਾਂ ਉਸ ਹਿਸਾਬ ਨਾਲ ਬਣਾਇਆ ਹੋਇਆ ਜੀ ਕਿ ਆਪਾਂ ਬੋਰ ਨਹੀਂ ਹੋਣ ਦੇਣਾ ਆਪਣੇ ਸਰੋਤਿਆਂ ਨੂੰ, ਤਾਂ ਕਿ ਉਹ ਬਿਜ਼ੀ ਰਹਿਣ ਕਿਸੇ ਨਾ ਕਿਸੇ ਪ੍ਰੋਗਰਾਮ ਦੇ ਵਿੱਚ।
ਸਾਰਿਆਂ ਦਾ ਬਣਿਆ ਰਵੇ। ਆ ਸਹੀ ਗੱਲ ਆ।
ਸਾਰਾ ਉਸੇ ਹਿਸਾਬ ਨਾਲ ਮੈਨੇਜਮੈਂਟ ਕੀਤੀ ਹੈ ਜੀ।
ਤੇ ਕਿੰਨੇ ਕੁ ਵਜੇ ਸਟਾਰਟ ਹੋ ਜਾਣਾ ਇਹ ਪ੍ਰੋਗਰਾਮ ਆਪਣਾ?
ਅਸੀਂ ਸਵੇਰੇ ਨੌ ਵਜੇ ਬਾਬਾ ਜੀ ਦਾ ਨਾਂ ਲੈ ਕੇ ਜੀ, ਅਰਦਾਸ ਕਰਵਾ ਕੇ ਜੀ ਗੁਰਦੁਆਰੇ, ਅਤੇ ਆਪਣਾ ਗ- ਬਾਬਾ ਜੀ ਗਰਾਊਂਡ ਦੇ ਵਿੱਚ ਆਉਣਗੇ ਅਤੇ ਅਰਦਾਸ ਕਰਕੇ ਆਪਾਂ ਨੌ ਵਜੇ ਸਟਾਰਟਿੰਗ ਕਰ ਦੇਣੀ ਅਤੇ ਫਿਰ ਅੱਗੇ ਉਵੇਂ ਉਵੇਂ ਆਪਣੇ ਪ੍ਰੋਗਰਾਮ ਚੱਲੀ ਜਾਣਗੇ।
ਹੂੰ। ਅੱਛਾ ਜੀ।
ਅਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ, ਅਸੀਂ ਫੂਡ ਸਟੋਲਸ ਵੀ ਆਪਾਂ ਉੱਥੇ ਆਪਣੇ ਬਹੁਤ ਸਾਰੇ ਸਪੋਂਸਰਸ ਨੇ, ਉਹਨਾਂ ਨੇ ਸਾਨੂੰ ਅਪਰੋਚ ਕੀਤੀ ਸੀ ਅਤੇ ਆਪਾਂ ਫੂਡ ਸਟੋਲ ਦਾ ਵੀ ਉੱਥੇ ਪ੍ਰੋਗਰਾਮ ਹੈ ਜੀ।
ਆ ਹਾਂਜੀ। ਨਹੀਂ, ਇਹ ਤਾਂ ਜ਼ਰੂਰੀ ਹੈ ਐਕਚੁਅਲੀ, ਖਾਣਾ ਪੀਣਾ ਤਾਂ ਲੋਕਾਂ ਨੇ ਹੈ ਹੀ ਆ, ਕਿਉਂਕਿ ਲੰਬਾ ਟਾਈਮ ਚੱਲਣਾ ਨਾ, ਸਵੇਰੇ ਨੌ ਵਜੇ ਤੋਂ ਲੈ ਕੇ ਤੇ ਅਹ, ਕਿੰਨੇ ਵਜੇ ਤੱਕ ਖਤਮ ਹੋਊਗਾ ਤੁਹਾਡਾ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਇਹ ਆਪਣਾ ਜੀ ਪੰਜ ਤੋਂ ਛੇ ਵਜੇ ਤੱਕ ਆਪਣਾ ਮੈਚ ਚੱਲਦੇ ਰਹਿਣੇ ਨੇ, ਉਸ ਤੋਂ ਬਾਅਦ ਚੋਂ ਕੋਰਬੀ ਦਾ ਪ੍ਰੋਗਰਾਮ ਹੈ ਜੀ, ਅਤੇ ਉਸ
ਅੱਛਾ ਜੀ।
ਨੌ ਵੱਜ ਹੀ ਜਾਣੇ ਨੇ ਜੀ,
ਹਿਸਾਬ ਨਾਲ। ਹਾਂਜੀ, ਨੌ ਵਜੇ।
ਅੱਛਾ,
ਨੌ ਤੋਂ ਨੌ ਵੱਜ ਹੀ ਜਾਣੇ ਨੇ।
ਹਾਂਜੀ,
ਮਤਲਬ ਲਗਭਗ ਬਾਰਾਂ ਘੰਟੇ ਦਾ ਪ੍ਰੋਗਰਾਮ ਆ।
ਬਿਲਕੁਲ ਜੀ, ਬਿਲਕੁਲ।
ਹਾਂ ਬਿਲਕੁਲ ਬਿਲਕੁਲ ਜੀ,
ਹੂੰ, ਮੈਂ ਨੌ ਮਤਲਬ ਨੌ ਹੀ ਹੈ ਕਿ ਲਾਈਕ ਐਗਜ਼ੈਕਟਲੀ ਨੌ ਵਜੇ ਹੋ ਜਾਣਾ ਸਟਾਰਟ ਕੁਛ ਨਾ ਕੁਛ?
ਹੋ ਜਾਣਾ ਸਮਾਪਤ, ਜਾਣੀ ਕਿ ਐਗਜ਼ੈਕਟਲੀ ਸਟਾਰਟਿੰਗ ਨੌ ਵਜੇ ਤੋਂ ਕਰਕੇ।
ਹਾਂਜੀ
ਹੂੰ
ਸਾਡੀ ਕੋਸ਼ਿਸ਼ ਇਹੀ ਹੈ ਵੀ ਅਰਦਾਸ ਕਰਕੇ ਨਾਲ ਦੀ ਨਾਲ ਮੈਚ, ਕਿਉਂਕਿ
ਹਾਂਜੀ
ਹੂੰ
ਟੀਮਾਂ ਫਿਰ ਜ਼ਿਆਦਾ ਹੋ ਜਾਣਗੀਆਂ, ਨਹੀਂ ਫਿਰ ਲੇਟ ਚੱਲ ਜੂ ਫਿਰ, ਕਿਉਂਕਿ ਉੱਧਰ ਕੌਰਵੀ ਦਾ ਅਖਾੜਾ ਵੀ ਆ ਅਤੇ ਫਿਰ ਸਾਨੂੰ ਨਹੀਂ ਜ਼ਿਆਦਾ ਨਾ ਹਨੇਰਾ ਹੋ ਜਾਏਗਾ।
ਹੂੰ ਹੂੰ ਹੂੰ
ਤਾਂ ਕਰਕੇ ਸਾਨੂੰ ਐ ਵੀ ਪਲੈਨਿੰਗ ਅਸੀਂ ਪਹਿਲਾਂ ਹੀ ਸੈਟਅਪ ਰੱਖਣਾ ਵੀ ਇੰਨੇ ਵਜੇ ਤੋਂ ਲੈ ਕੇ ਪੰਤਾਲੀ ਮਿੰਟਾਂ ਦਾ ਕਬੱਡੀ ਦਾ ਮੈਚ, ਉਦੋਂ ਬਾਅਦ ਵੀਹ ਮਿੰਟ ਦੀ ਉਹਨਾਂ ਨੂੰ ਬ੍ਰੇਕ ਦੇ ਕੇ ਉਦੋਂ ਬਾਅਦ ਭੰਗੜੇ ਟੀਮ ਆ ਗਈ, ਵੀ ਇੱਦਾਂ ਲਗਾਤਾਰ ਚੱਲਦਾ ਹੀ ਰਹਿਣਾ, ਗਰਾਊਂਡ ਨਹੀਂ ਖਾਲੀ ਮਿਲੇਗਾ।
ਆ ਹੂੰ। ਨਾ ਨਾ ਹਾਂ, ਨਾ ਬਹੁਤ ਵਧੀਆ। ਮੈਂ ਤੇ ਆਪਣੇ ਵੱਲੋਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਇੱਕ ਉਹ ਕਹਾਵਤ ਆ ਨਾ, ਕਹਿੰਦੇ ਵੀ don't leave your footprints behind, ਵੀ ਜਿਹੜੇ ਆਪਣੇ ਜੋ ਵੀ ਆਪਣੀ ਰਬਿਸ਼ ਉੱਥੇ ਆਪਾਂ ਖਿਲਾਰਨੀ ਹੁੰਦੀ ਨਾ, ਖਾਸ ਤੌਰ ਤੇ ਇਹੋ ਜਿਹੇ ਪ੍ਰੋਗਰਾਮਾਂ 'ਚ ਕੀ ਹੁੰਦਾ ਵਾ, ਬਾਅਦ 'ਚ ਕੰਪਲੇਂਟਸ ਜਿਹੜੀਆਂ ਆਉਂਦੀਆਂ,
ਹਾਂਜੀ,
ਬਹੁਤ
ਬਿਲਕੁਲ ਜੀ।
ਸ਼ਿਕਾਇਤਾਂ ਕਰਦੇ ਗੋਰੇ, ਇਹਨਾਂ ਨੂੰ ਤਕਲੀਫ ਇਹੀ ਹੁੰਦੀ ਜੇ ਯਾਰ ਆਪੋ ਆਪਣੀ ਰਬਿਸ਼ ਜਿੰਨੀ ਵੀ ਆਪਾਂ ਉੱਥੇ ਮਤਲਬ ਹੁੰਦੀ ਆ, ਉਹਨੂੰ ਸਾਰੀ ਇਕੱਠੀ ਕਰਕੇ ਬਿਨ 'ਚ ਪਾ ਕੇ ਜਾਂ ਆਪੋ ਆਪਣੀ ਰਬਿਸ਼ ਆਪੋ ਆਪਣੀ ਗੱਡੀ 'ਚ ਰੱਖ ਕੇ ਲੈ ਜਾਓ ਜਾਂ ਕੁਛ ਲੈ ਜਾਓ, ਪਰ ਉੱਥੇ ਨਾ ਛੱਡ ਕੇ ਜਾਓ,
ਬਸ
ਹਾਂਜੀ,
ਉੱਥੇ ਨਾ ਛੱਡ ਕੇ।
ਠੀਕ ਹੈ ਨਾ?
ਅਸੀਂ ਉੱਥੇ ਵੈਸੇ ਤੁਸੀਂ ਬਿਨਾਂ ਦੀ ਗੱਲ ਕੀਤੀ, ਅਸੀਂ ਚਾਰ ਤੋਂ ਪੰਜ ਪਿੰਨ ਹਰ ਨੁੱਕਰ ਦੇ ਵਿੱਚ ਰਖਵਾਏ ਹੋਏ ਨੇ, ਮਤਲਬ ਕਿ ਉਸ ਦਿਨ ਦੇ ਲਈ ਅਸੀਂ ਪਲਾਨ ਕੀਤੇ ਹੋਏ ਨੇ।
ਹੂੰ
ਅਤੇ ਨਾਲ ਨਾਲ ਆਪਾਂ ਸਿਕਿਉਰਿਟੀ ਦਾ ਵੀ ਪ੍ਰੋਗਰਾਮ ਹੈ ਜੀ ਉੱਥੇ, ਕਿਉਂਕਿ ਸਿਕਿਉਰਿਟੀ ਗਾਰਡ ਵੀ ਜ਼ਰੂਰੀ ਨੇ।
ਹੂੰ ਆ ਹਾਂ ਬਿਲਕੁਲ ਬਿਲਕੁਲ।
ਕਈ ਵਾਰੀ ਹੁੰਦਾ ਕਿ ਆਪਣੇ ਕੁਛ ਐਵੇਂ ਦੇ ਵੀ ਹੋ ਜਾਂਦਾ।
ਹੂੰ ਆ ਬਿਲਕੁਲ, ਕੋਈ ਨਾ ਕੋਈ ਇਹੋ ਜਿਹਾ ਹੁੱਲੜਬਾਜੀ ਕਰਨ ਨੂੰ।
ਹਾਂ ਹਾਂਜੀ ਹਾਂਜੀ, ਅਤੇ ਇਸ ਲਈ ਆਪਾਂ ਉਸ ਹਿਸਾਬ ਨਾਲ ਸਾਰੇ ਐਵੇਂ ਦਾ ਕਿ ਆਪਾਂ ਕੁਛ ਐਵੇਂ ਦਾ ਨਹੀਂ ਹੋਣ ਦੇਣਾ, ਰੱਬ ਦੀ ਕਿਰਪਾ ਨਾਲ ਆਪਾਂ ਉਸ ਹਿਸਾਬ ਨਾਲ ਪ੍ਰਬੰਧ ਕੀਤੇ ਹੋਏ ਨੇ।
ਹਾਂ। ਹੂੰ ਹੂੰ
ਆਪਾਂ ਰਬਿਸ਼ ਨੂੰ ਵੀ ਸੋਚ ਕੇ ਆਪਾਂ ਪੰਜ ਤੋਂ ਛੇ ਕਲੀਨਰ ਵੀ ਹਾਇਰ ਕੀਤੇ ਹੋਏ ਨੇ।
ਅੱਛਾ, ਹਾਇਰ ਕੀਤੇ ਆ।
ਪਰ ਮੈਂ ਫਿਰ ਵੀ ਸਰੋਤਿਆਂ ਨੂੰ ਆਪਣਾ ਤੁਹਾਡੇ ਜ਼ਰੀਏ ਕਹਿਣਾ ਚਾਹਾਂਗਾ ਕਿ ਆਪਣਾ ਰਬਿਸ਼ ਬਿਨਾਂ ਤੱਕ ਜ਼ਰੂਰ ਪਹੁੰਚਾ ਦਿਓ, ਉਸ ਤੋਂ ਅੱਗੇ ਸਾਡੀ ਜ਼ਿੰਮੇਵਾਰੀ ਹੈ ਜੀ।
ਆਹ ਸਹੀ ਗੱਲ ਹੈ, ਜੇ ਬਿਨਾਂ ਚ ਤੱਕ ਹੀ ਪਹੁੰਚਾ ਦੂੰ ਇੰਨਾ ਹੀ ਬਹੁਤ ਹੈ, ਜੇ ਨਹੀਂ ਵੀ ਨਾਲ ਲੈ ਕੇ ਆਪਣੀ ਗੱਡੀ 'ਚ ਕੋਈ ਜਾ ਸਕਦੇ ਹਨਾ, ਇੱਧਰ ਉੱਧਰ ਬੋਤਲਾਂ ਪਾਣੀ ਦੀਆਂ ਸੁੱਟਣ ਨਾਲੋਂ ਥੋੜ੍ਹਾ ਜਿਹਾ ਜੇ ਜ਼ਿੰਮੇਵਾਰੀ ਨਾਲ ਅ, ਰਹਾਂਗੇ ਤੇ ਚੰਗੀ ਗੱਲ ਹੈ, ਇੱਕ ਵਧੀਆ ਇੰਪ੍ਰੈਸ਼ਨ ਪੈਂਦਾ।
ਹਾਂਜੀ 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 ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਮਕਸਦ ਤੇ ਆਪਣਾ ਸਾਰਾ ਕੁਝ ਇੰਨਾ ਕੁਝ ਕਰਨ ਦਾ ਤਾਮਝਾਮ ਇੱਕ ਵਧੀਆ ਇੰਪ੍ਰੈਸ਼ਨ ਹੀ ਹੈ ਨਾ ਆਪਣੀ ਕਮਿਊਨਿਟੀ ਤੇ ਵੀ ਤੇ ਇਹ- ਇਹਨਾਂ ਤੇ ਵੀ, ਇਹ ਵੀ ਆਪਾਂ ਵੀ ਇਸੇ ਕਮਿਊਨਿਟੀ 'ਚ ਇਨਕਲੂਡਡ ਆ ਹੁਣ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਜੀ। ਅਸੀਂ ਤਾਂ ਇਹੀ ਕਹਾਂਗੇ ਕਿ ਸਾਡਾ ਸਾਥ ਦਿਓ ਤੁਹਾਡੇ ਜ਼ਰੀਏ, ਠੀਕ ਹੈ ਜੀ।
ਹਾਂ ਹੂੰ,
ਅਗਲੀ ਵਾਰੀ ਅਸੀਂ ਇਹ ਤੋਂ ਵੀ ਵੱਡਾ ਇਵੈਂਟ ਕਰਵਾ ਸਕੀਏ।
ਹਾਂ,
ਜਿਵੇਂ ਜਿਵੇਂ ਸਾਨੂੰ ਸਾਥ ਮਿਲ ਰਿਹਾ, ਇਸ ਵਾਰੀ ਸੰਯੋਗ ਬਹੁਤ ਸੋਹਣਾ ਮਿਲ ਰਿਹਾ ਆਪਣੇ ਪੰਜਾਬੀਆਂ ਭਰਾਵਾਂ ਦਾ ਵੀ, ਹੋਰ ਕਮਿਊਨਿਟੀ ਦੇ ਵੀ ਬੜੇ ਲੋਕ ਨੇ, ਉਹ ਬਹੁਤ ਵਧੀਆ ਆਪਾਂ ਨੂੰ ਐਪਰੀਸ਼ੀਏਟ ਵੀ ਕਰ ਰਹੇ ਨੇ ਕਿ ਤੁਸੀਂ ਇਵੈਂਟ ਕਰਵਾ ਰਹੇ ਹੋ।
ਵੈਰੀ ਗੁੱਡ। ਹੂੰ ਹੂੰ
ਅਤੇ ਜਿਵੇਂ ਜਿਵੇਂ ਆਪਾਂ ਨੂੰ ਸੰਯੋਗ ਮਿਲਣ ਦਿਆ, ਸਾਨੂੰ ਲੱਗਦਾ ਕਿ ਆਪਾਂ ਅਗਲੀ ਵਾਰੀ ਇੱਦੋਂ ਵੀ ਵੱਡਾ ਇਵੈਂਟ ਕੁਛ ਸੋਚਾਂਗੇ।
ਨਾ ਵਧੀਆ ਗੱਲ ਆ ਯਾਰ, ਜਿੰਨਾ ਵੀ ਜਿੰਨੇ ਨੌਜਵਾਨ ਨੇ, ਮੁੰਡੇ ਨੇ, ਕੁੜੀਆਂ ਨੇ, ਜੇ ਖੇਡਾਂ ਵੱਲ ਲੱਗੇ ਰਹਿਣਗੇ, ਆਪਾਂ ਕੁਛ ਨਾ ਕੁਛ ਉਪਰਾਲਾ ਕਰਦੇ ਰਹਾਂਗੇ।
ਹਾਂਜੀ
ਜਿਹੜੇ ਨਵੇਂ ਬੱਚੇ ਨੇ ਉਹਨਾਂ ਨੂੰ ਵੇਖ ਕੇ ਵੀ ਕੁਛ ਉਤਸ਼ਾਹ ਮਿਲਦਾ ਉਹਦੇ ਤੋਂ।
ਬਿਲਕੁਲ ਜੀ, ਅਸੀਂ ਸਾਡੇ ਕਲੱਬ ਦਾ ਨਾਮ ਵੀ ਅਸੀਂ ਉਸੇ ਹਿਸਾਬ ਨਾਲ ਰੱਖਿਆ, ਪੰਜਾਬੀ ਯੂਥ ਕਲੱਬ, ਕਿਉਂਕਿ ਸਾਡੇ ਸਾਰੇ ਅਸੀਂ ਆਪ ਵੀ ਯੰਗ ਜਿਹੇ ਹਾਂ, ਉਸੇ ਹਿਸਾਬ ਨਾਲ ਨਵੇਂ ਨਵੇਂ ਜਿਹੇ ਹਾਂ ਅਸੀਂ।
ਆਹ ਆਹ
ਇੰਨੇ ਵੀ ਅਸੀਂ ਕਹਿ ਦਈਏ ਕਿ ਬਹੁਤੇ ਪੁਰਾਣੇ ਹਾਂ, ਅਸੀਂ ਬਹੁਤੇ ਪੁਰਾਣੇ ਨਹੀਂ ਹੈਗੇ, ਨਵੇਂ ਨਵੇਂ ਹਾਂ ਕੈਨਬਰਾ ਦੇ ਵਿੱਚ।
ਹੂੰ ਆਹ
ਉਸੇ ਹਿਸਾਬ ਨਾਲ ਸੰਯੋਗ ਸਾਨੂੰ ਇਹ ਸੀ ਕਿ ਆਪਣੇ ਯੂਥ ਲਈ ਕੁਛ ਕਰੀਏ, ਇਸ ਹਿਸਾਬ ਦੇ ਨਾਲ ਅਸੀਂ ਸੋਚ ਕੇ ਅਤੇ ਇਹ ਪਲੈਨ ਕੀਤਾ।
ਆਹ
ਬਾਕੀ ਸਾਡੇ ਯੂਥ ਦੇ ਮੈਂਬਰਾਂ ਬਾਰੇ ਸੰਗਾਲੀ ਸਾਹਿਬ ਜ਼ਰੂਰ ਦੱਸਣਗੇ ਇੱਕ ਵਾਰੀ।
ਹਾਂਜੀ,
ਆਹ ਦੱਸੋ ਸੱਚ ਤੁਹਾਡੇ ਕਲੱਬ ਦੇ, ਹਾਂ ਜਿੰਨੇ ਵੀ।
ਸਾਡੇ ਕਲੱਬ ਦਾ ਨਾਮ ਪੰਜਾਬੀ ਯੂਥ ਕਲੱਬ ਕੈਨਬਰਾ ਜੀ।
ਹਾਂਜੀ ਹਾਂਜੀ
ਇਹ ਬਸ ਉਹੀ ਵੀ ਇੱਕ ਤਾਂ ਆਪਾਂ ਪੰਜਾਬੀ ਹਾਂ, punjab ਤੋਂ ਆਏ ਹਾਂ, ਯੂਥ ਸਾਡੇ ਸਾਰੇ ਯੂਥ ਦੇ ਮੁੰਡੇ ਨੇ ਨਾਲ ਜਿੰਨੇ ਵੀ ਮੈਂਬਰ ਨੇ,
ਆਹ ਹਾਂਜੀ ਬਿਲਕੁਲ, ਇਹ ਕੰਮ ਹੀ ਯੂਥ ਦਾ ਹੁੰਦਾ ਐਕਚੁਅਲੀ
ਹਾਂਜੀ
ਕੰਮ ਹੀ ਯੂਥ ਦਾ।
ਕਰਨਾ।
ਅਤੇ ਚਲੋ ਮੈਂ ਤਾਂ ਪਹਿਲਾਂ ਇੰਡੀਆ ਵੀ ਕਬੱਡੀ ਕੱਪ ਕਰਾਉਂਦਾ ਰਿਹਾ ਜੀ, ਪਹਿਲਾਂ ਮੈਂ ਪ੍ਰਧਾਨ ਹੁੰਦਾ ਸੀ ਉੱਥੇ, ਲਗਾਤਾਰ ਪੰਜ ਸਾਲ ਕਬੱਡੀ ਕੱਪ ਕਰਾਏ ਨੇ।
ਹਾਂ, ਅੱਛਾ ਜੀ, ਵੈਰੀ ਨਾਈਸ।
ਮੈਂ ਆਸਟ੍ਰੇਲੀਆ ਆ ਗਿਆ ਮੁੜ ਕੇ, ਹਾਂ
ਫਿਰ ਉਹ ਐਕਸਪੀਰੀਅੰਸ ਕੰਮ ਆਇਆ ਹੀ ਹੋਣਾ ਹੁਣ।
ਹਾਂਜੀ
ਐਕਸਪੀਰੀਅੰਸ ਕੰਮ ਆ ਗਿਆ, ਮੁੜ ਕੇ ਸਾਡੇ ਪਿੰਡ ਟੂਰਨਾਮੈਂਟ ਵੀ ਨਹੀਂ ਹੋਇਆ ਜੀ।
ਅੱਛਾ, ਜਦੋਂ ਦੇ ਤੁਸੀਂ ਆ ਗਏ ਛੱਡ ਕੇ।
ਹਾਂ, ਮੈਂ ਮੈਂ ਉਰੇ ਆ ਗਿਆ ਬਸ, ਮੁੜ ਕੇ ਟੂਰਨਾਮੈਂਟ ਨਹੀਂ ਹੋਇਆ।
ਹਾਂ
ਅਤੇ ਉਦੋਂ ਬਾਅਦ ਮੈਂ ਜਦੋਂ ਪਹਿਲੀ ਵਾਰੀ ਇੰਡੀਆ ਗਿਆ, ਮੈਂ ਆਪਦੇ ਫਰੈਂਡ ਨਾਲ ਗਿਆ ਇੰਡੀਆ, ਅਤੇ ਫਿਰ ਅਸੀਂ ਕਬੱਡੀ ਦੀ ਥਾਂ ਗਰੀਬ ਲੜਕੀਆਂ ਦੇ ਵਿਆਹ ਸਟਾਰਟ ਕਰਤੇ
ਹੂੰ
ਹਾਂਜੀ
ਵੈਰੀ ਨਾਈਸ।
ਉੱਥੇ। ਬਾਈ ਵੀ ਸਾਡਾ ਸਹਿਯੋਗ, ਹਾਂ ਕੁਛ ਨਾ ਕੁਛ।
ਖੂਨ ਚ ਹੀ ਆ ਕੁਛ ਨਾ ਕੁਛ ਚੰਗਾ ਕੰਮ ਕਰਨਾ।
ਹਾਂਜੀ
ਉਹ ਗੱਲ ਇਹ ਆ ਜੀ, ਸ਼ੁਰੂ ਤੋਂ ਹੀ ਪਤਾ ਨਹੀਂ ਪਰਮਾਤਮਾ ਨੇ ਕੀ ਵਟਸਐਪ ਵੀ ਜੇ ਆਪਾਂ ਦਸ ਰੁਪਈਏ ਕਮਾਉਣੇ ਆ ਤਾਂ ਦੋ ਦੋ ਜਾਂ ਤਿੰਨ ਰੁਪਈਏ ਦੂਜੇ ਪਾਸੇ ਲਾਉਣੇ ਹੀ ਲਾਉਣੇ ਨੇ।
ਹੂੰ ਆਹ ਆਹ ਹਾਂ ਬਿਲਕੁਲ, ਇਹ ਧਿਆਨ ਹੀ ਹੁੰਦਾ ਯਾਰ ਅੰਦਰੋਂ ਹੀ ਬੰਦੇ ਨੂੰ,
ਦਸਵੰਧ ਦਸਵੰਧ ਵੀ, ਹਾਂਜੀ
ਹਾਂ ਬਿਲਕੁਲ ਜੀ,
ਜਿਹਨੂੰ ਜਿਹੜਾ ਇਸ ਤਰ੍ਹਾਂ ਸੋਚਦਾ ਨਾ, ਉਹ ਕੁਛ ਨਾ ਕੁਛ ਲੱਭ ਹੀ ਲੈਂਦਾ ਇਹੋ ਜਿਹਾ ਹੀਲਾ ਵਸੀਲਾ ਕੁਛ ਕਰਨ ਦਾ।
ਹਾਂਜੀ
ਬਸ ਚਲੋ ਪਰਮਾਤਮਾ ਦੀ ਕਿਰਪਾ ਜੀ, ਯਾਰਾਂ ਦੋਸਤਾਂ ਦਾ ਸਹਿਯੋਗ ਆ, ਇਕੱਲੇ ਆਪਾਂ ਕੁਛ ਨਹੀਂ ਕਰਾਉਣ ਵਾਲੇ ਹੁੰਦੇ।
ਬਿਲਕੁਲ ਬਿਲਕੁਲ, ਇਹ ਤਾਂ ਹਮੇਸ਼ਾ ਹੀ ਹੁੰਦਾ।
ਆਹ ਇਵੈਂਟ ਵੀ ਐਡਾ ਹੋ ਰਿਹਾ, ਸਾਰੇ ਪੰਜਾਬੀ ਭਰਾਵਾਂ ਦੀ ਸਪੋਰਟ ਆ, ਸਾਰੇ ਬਿਜ਼ਨਸ ਵਾਲਿਆਂ ਦੀ ਸਪੋਰਟ ਆ, ਤਾਂ ਹੀ ਹੋ ਰਿਹਾ।
ਹੂੰ ਹੂੰ
ਦੇਖੋ ਇਕੱਲਾ ਕੋਈ ਕੁਛ ਨਹੀਂ ਕਰ ਸਕਦਾ, ਸਾਰਿਆਂ ਦੀ ਰਲ ਮਿਲ ਕੇ।
ਆਹ
ਸਾਡੀ ਬਹੁਤ ਸੋਹਣੀ ਟੀਮ ਆ ਜੀ। ਸਾਡੀ ਟੀਮ 'ਚ ਗੁਰਵਿੰਦਰ ਸਿੰਘ ਕਾਹਲੋਂ, ਗਿੰਦੀ ਬਾਈ ਵੀ ਕਹਿ ਦਿੰਦੇ ਅਸੀਂ ਤਾਂ, ਸਭ ਤੋਂ ਸੀਨੀਅਰ ਨੇ, ਉਹ ਪ੍ਰਧਾਨ ਸਾਹਿਬ ਨੇ, ਅਤੇ ਮੀਤ ਪ੍ਰਧਾਨ ਵਿੱਕੀ ਸਾਡਾ ਕਾਤਰੋਂ ਤੋਂ ਮੁੰਡਾ, ਵਿੱਕੀ ਕਾਤਰੋਂ ਕਹਿ ਦਿੰਦੇ ਨੇ ਉਹਨੂੰ, ਅਤੇ ਉਹ ਸਾਡਾ ਮੀਤ ਪ੍ਰਧਾਨ ਆ।
ਹਾਂਜੀ ਆਹ ਹਾਂਜੀ ਅੱਛਾ ਜੀ, ਹਾਂਜੀ ਹੂੰ ਹੂੰ
ਖਜ਼ਾਨਚੀ ਮੈਂ ਖੁਦ ਹਾਂ ਜੀ, ਅਤੇ ਮੇਰੇ ਨਾਲ ਸਹਿ ਖਜ਼ਾਨਚੀ ਅਮਨ ਬਰਾੜ ਆ ਜੀ, ਅਤੇ ਅਰਪਣਜੋਤ ਸੰਧੂ ਸੈਕਟਰੀ ਸਾਹਿਬ ਨੇ ਜੀ ਸਾਡੇ।
ਠੀਕ ਹੈ, ਸਹੀ ਹੈ, ਸਹੀ ਹੈ। ਚਲੋ ਵਧੀਆ, ਬਹੁਤ ਸੋਹਣੀ ਟੀਮ ਆ, ਬਹੁਤ ਵਧੀਆ ਕਰ ਰਹੇ ਆ।
ਹਾਂਜੀ ਹਾਂਜੀ, ਵਧੀਆ, ਬਸ ਸਾਰੇ ਨਵੇਂ ਮੁੰਡੇ ਆ ਜੀ ਸਾਡੇ, ਜੋ ਸੀਨੀਅਰ ਗੁਰਵਿੰਦਰ ਕਾਹਲੋਂ ਬਾਈ ਆ।
ਹੂੰ ਹੂੰ
ਬਾਕੀ ਤਾਂ ਚਲੋ ਅਸੀਂ ਜਿਵੇਂ ਕਹਿੰਦੇ ਸੱਤ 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 ਅੱਠ ਅੱਠ ਸਾਲ ਹੋਏ ਨੇ ਸਾਨੂੰ ਚਾਰਾਂ ਜਣਿਆਂ ਨੂੰ, ਅਸੀਂ ਜਿਹੜੇ ਚਾਰ ਮੈਂਬਰ ਆ ਨਵੇਂ, ਸਾਨੂੰ ਹਜੇ ਐ ਮੰਨ ਲਓ ਵੀ ਅੱਠਵਾਂ ਸੱਤਵਾਂ ਅੱਠਵਾਂ ਸਾਲ ਹੀ ਆ ਚਾਰਾਂ ਨੂੰ ਹੀ।
ਹੂੰ ਹੂੰ ਆਹ
ਦੋ ਹਜ਼ਾਰ ਕੋਈ ਸਤਾਰਾਂ 'ਚ ਆਇਆ, ਕੋਈ ਅਠਾਰਾਂ 'ਚ ਆਇਆ, ਮੈਂ ਖੁਦ ਅਠਾਰਾਂ 'ਚ ਆਇਆ, ਬਾਈ ਹੁਣੀ ਸਤਾਰਾਂ 'ਚ ਆਏ ਨੇ, ਵਿੱਕੀ ਵੀ ਅਠਾਰਾਂ 'ਚ ਆਇਆ।
ਨਹੀਂ ਓਕੇ। ਹੂੰ ਓਕੇ,
ਬਸ ਸਾਰੀ ਨਵੀਂ ਟੀਮ ਹੀ ਆ ਸਾਰੀ।
ਨਾ ਵੈਰੀ ਗੁੱਡ, ਵੈਰੀ ਗੁੱਡ। ਇਹ ਵੀ ਯਾਰ ਹਿੰਮਤ ਜੀ ਦਾ ਕੰਮ ਹੁੰਦਾ, ਇੰਨੀ ਹਿੰਮਤ ਕਰਨੀ ਵੀ ਨਾ ਹਰ ਬੰਦਾ ਨਹੀਂ ਸੋਚਦਾ, ਕਿਉਂਕਿ ਹਰ ਕੋਈ ਬਿਜ਼ੀ ਆਪੋ ਆਪਣੇ ਕੰਮ
ਬਿਲਕੁਲ ਜੀ,
ਹਾਂਜੀ ਹਾਂਜੀ ਬਿਲਕੁਲ।
'ਚ ਯਾਰ। ਅਗਲਾ ਕਹਿੰਦਾ ਵੀ ਆਪਣਾ ਕੰਮ ਕਰੋ ਬਸ, ਇਹ ਉਹ ਹਨਾ ਆਪਣੇ ਮਸਤ ਰਹਿੰਦੇ ਆ।
ਜੇ
ਇਹਦੇ ਲਈ ਐਫਰਟ ਲੱਗਦੇ ਆ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਟਾਈਮ ਕੱਢਣਾ ਪੈਂਦਾ ਤੇ ਲੋਕਾਂ ਨੂੰ ਮੋਟੀਵੇਟ ਕਰਨਾ, ਇਕੱਠੇ ਕਰਨੇ, ਗਰੁੱਪ ਬਣਾਉਣਾ ਵੀ ਆਪਾਂ ਆਹ ਕਰਨਾ ਹੈ ਨਾ, ਪਲਾਨ ਕਰਨੇ, ਸੌਖਾ ਕੰਮ ਨਹੀਂ। ਬੜੀ ਹਿੰਮਤ ਕਰ ਰਹੇ ਹੋ।
ਪਲੱਸ
ਨਹੀਂ, ਬਹੁਤ ਵਧੀਆ ਗੱਲ ਹੈ ਯਾਰ।
ਕਿਉਂਕਿ ਇੱਥੇ ਤਾਂ ਹਰ ਕੰਮ ਅਪਰੂਵਲਾਂ 'ਤੇ ਵੀ ਸਾਰਾ ਕੰਮ ਆਪਾਂ ਅਪਰੂਵਲਾਂ ਦੇ ਹਿਸਾਬ ਨਾਲ ਕੀਤਾ ਜੀ, ਕਿਉਂਕਿ ਇੱਥੇ ਪ੍ਰੋਸੀਜਰ ਨੂੰ ਫੋਲੋ ਕਰਨਾ ਪੈਂਦਾ ਗਰਾਊਂਡ ਦੀ ਅਪਰੂਵਲਾਂ ਹੋ ਗਿਆ, ਇੰਸ਼ੋਰੈਂਸ ਹੋ ਗਏ, ਸਾਰੇ ਉਸੇ ਹਿਸਾਬ ਨਾਲ ਪਹਿਲਾਂ ਅਸੀਂ ਸੋਚ ਸਮਝ ਕੇ ਉਸੇ ਨੂੰ ਕਰਦੇ ਕਰਦੇ ਵੇਖ ਲਓ ਦੋ ਮਹੀਨੇ ਸਾਨੂੰ ਹੋ ਗਏ ਨੇ ਜਦੋਂ ਦਾ ਅਸੀਂ ਪੋਸਟਰ ਪਾਇਆ, ਉਸੇ ਹਿਸਾਬ ਨੂੰ ਲੈ ਕੇ ਅਸੀਂ ਹਰ ਵੀਕਐਂਡ 'ਤੇ ਬਿਜ਼ੀ ਹੁੰਦੇ ਹਾਂ।
ਹੂੰ ਆ ਬਿਲਕੁਲ। ਹੂੰ
ਲਾਸਟ ਵੀਕ ਵੀ ਅਸੀਂ ਬਿਜ਼ੀ ਸਾਂ ਵੀ ਗਰਾਊਂਡ 'ਤੇ ਕਿੱਥੇ ਆਪਾਂ ਕਿਹੜੀ ਚੀਜ਼ ਲਾ ਸਕਦੇ ਹਾਂ, ਕਿਉਂਕਿ ਹਰ ਚੀਜ਼ ਸੋਚ ਸਮਝ ਕੇ ਕਰਨੀ ਪੈਂਦੀ ਹੈ।
ਹੂੰ ਆ ਨਹੀਂ ਨਹੀਂ, ਬਹੁਤ ਜ਼ਰੂਰੀ ਹੈ ਯਾਰ, ਬਹੁਤ ਜ਼ਰੂਰੀ ਹੈ ਇੱਥੋਂ ਦੇ ਰੂਲ ਰੈਗੂਲੇਸ਼ਨ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਉਸ ਹਿਸਾਬ ਨਾਲ। ਬਿਲਕੁਲ। ਹਾਂਜੀ
ਅਸਲ ਦੇਸ਼ ਭਗਤੀ ਮੈਂ ਤੇ ਇਹ ਸਮਝਦਾ ਹੁੰਦਾ, ਜਿਹੜਾ ਬੰਦਾ ਆਪਣੇ ਜਿਹੜੇ ਵੀ ਮੁਲਕ 'ਚ ਖਾ ਰਹੇ ਆ, ਰਹਿ ਰਹੇ ਆ ਯਾਰ, ਉੱਥੋਂ ਦੇ ਰੂਲ ਰੈਗੂਲੇਸ਼ਨ ਤੁਸੀਂ ਪ੍ਰੋਪਰ ਫੋਲੋ ਕਰ ਰਹੇ ਹੋ ਤੇ ਆਪਾਂ ਪੱਕੇ ਦੇਸ਼ ਭਗਤੀ ਹਾਂ ਇਸ ਮੁਲਕ ਦੇ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ।
ਠੀਕ ਹੈ ਨਾ? ਤਾਂ ਬਹੁਤ ਵਧੀਆ ਲੱਗਿਆ। ਆਪਾਂ ਸਾਰੇ ਜਣੇ, ਅਹ, ਸਾਰਿਆਂ ਨੂੰ ਅਪੀਲ ਹੈ ਇੱਕ ਤਰ੍ਹਾਂ ਦੀ ਕਿ ਸਾਰੇ ਜਣੇ, ਪਹਿਲੀ ਗੱਲ ਤਾਂ ਕੈਨਬਰਾ ਆਪਣਾ ਹੈ ਬੜਾ ਛੋਟਾ ਜਿਹਾ,
ਛੋਟਾ ਜਿਹਾ,
ਹਾਂਜੀ
ਬਹੁਤ ਘੱਟ ਕਮਿਊਨਿਟੀ ਆਪਣੀ,
ਬਿਲਕੁਲ ਬਿਲਕੁਲ।
ਹਾਂਜੀ,
ਤੇ ਜਿੰਨੀ ਕੁ ਹੈਗੀ ਜੇ ਸਾਰੇ ਇਕੱਠੀ ਹੋ ਕੇ ਚੱਲੇ ਯਾਰ ਕਿਸੇ ਵੀ ਕੰਮ ਨੂੰ ਤਾਂ ਰੌਣਕ ਲੱਗ ਜਾਂਦੀ ਆ,
ਰੌਣਕ।
ਬਿਲਕੁਲ ਜੀ।
ਤੇ ਇੱਥੇ ਵੀ ਰੌਣਕ ਲੱਗੂਗੀ। ਸੱਤ ਤਰੀਕ ਨੂੰ ਸਾਰੇ ਜਣੇ ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਦਾ ਪ੍ਰੋਪਰ ਵਧੀਆ ਪ੍ਰਬੰਧ ਕੀਤਾ ਹੈ ਤੁਸੀਂ, ਸਟੈਪ ਬਾਏ ਸਟੈਪ, ਕਿਤੇ ਵੀ ਬੋਰ ਹੋਣ ਵਾਲਾ ਕੰਮ ਨਹੀਂ ਹੈਗਾ।
ਹਾਂਜੀ
ਨਹੀਂ ਜੀ, ਨਹੀਂ ਜੀ,
ਸੋ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ ਤੁਹਾਡਾ ਵੀ ਬਾਈ ਜੀ ਆਇਆਂ ਦਾ, ਤੇ ਧੰਨਵਾਦ ਤੁਹਾਡਾ ਵੀ ਸਾਰਿਆਂ ਦਾ ਦੇਖਣ ਵਾਲਿਆਂ ਦਾ, ਤੇ ਸ਼ੇਅਰ ਕਰੋ ਜਿੰਨੇ ਵੀ ਕਰ ਸਕਦੇ ਹੋ, ਸਭ ਨੂੰ ਦੱਸੋ, ਤੇ ਆਪੋ ਆਪਣੇ ਪਰਿਵਾਰਾਂ ਨੂੰ ਲੈ ਕੇ, ਬੱਚਿਆਂ ਨੂੰ, ਛੋਟਿਆਂ ਨੂੰ ਲੈ ਕੇ, ਬ- ਬਜ਼ੁਰਗਾਂ ਨੂੰ, ਜਿਨ੍ਹਾਂ ਦੇ ਵੀ ਆਏ ਹੋਏ ਨੇ ਉਹਨਾਂ ਨੂੰ ਲੈ ਕੇ ਪਹੁੰਚੋ
ਹਾਂਜੀ
ਪਹੁੰਚੋ।
ਤੇ ਲਾਉਂਦੇ ਆ ਰੌਣਕਾਂ। ਕੁਛ ਹੋਰ ਕਹਿਣਾ ਬਾਈ ਜੀ?
ਹਾਂਜੀ, ਤੁਹਾਨੂੰ ਲਾਸਟ 'ਚ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ, ਜੇ ਆਪਣਾ ਕੋਈ ਵੀ ਹੋਰ ਸਪੋਂਸਰਸ਼ਿਪ ਲਈ ਕਿਸੇ ਤਰ੍ਹਾਂ ਦਾ ਵੀ ਤੁਸੀਂ ਕਿਸੇ ਨੇ ਵੀ ਆਪਣਾ ਕੈਨਬਰਾ ਵਾਸੀ ਹੋ ਗਿਆ, ਬਾਹਰ ਦੇ ਵੀ ਹੋ ਗਏ, ਕਿਸੇ ਨੇ ਵੀ ਸੰਪਰਕ ਕਰਨਾ, ਸਾਡੇ ਪੋਸਟਰਾਂ 'ਤੇ ਨੰਬਰ ਦਿੱਤੇ ਹੋਏ ਨੇ, ਤੁਸੀਂ ਉੱਤੇ ਕੰਟੈਕਟ ਕਰ ਸਕਦੇ ਹੋ, ਕਿਸੇ ਵੀ ਮੈਂਬਰ ਨੂੰ ਕਰ ਸਕਦੇ ਹੋ, ਤੁਹਾਨੂੰ ਅਸੀਂ ਜ਼ਰੂਰ ਰਿਪਲਾਈ ਬੈਕ ਕਰਾਂਗੇ।
ਹਾਂਜੀ, ਠੀਕ ਹੈ, ਠੀਕ ਹੈ।
ਜੇ ਤੁਹਾਨੂੰ ਕੋਈ ਕੋਈ ਵੀ ਇਨਫੋਰਮੇਸ਼ਨ ਵੀ ਵੈਸੇ ਵੀ ਚਾਹੀਦੀ ਹੋਏ ਤਾਂ ਤੁਸੀਂ ਸਾਨੂੰ ਜ਼ਰੂਰ ਜ਼ਰੂਰ ਕੰਟੈਕਟ।
ਨਾ ਸਹੀ, ਆਪਾਂ ਤੁਹਾਡਾ ਪੋਸਟਰ ਇਹਦੇ 'ਚ ਵੀ ਸ਼ੇਅਰ ਕਰ ਦਾਂਗੇ
ਹਾਂਜੀ, ਧੰਨਵਾਦ ਜੀ।
ਬਿਲਕੁਲ ਜੀ,
ਤੇ ਉਹਦੇ 'ਤੇ ਨੰਬਰ ਹੋਣਗੇ ਤੇ ਤੁਸੀਂ ਉੱਥੇ ਕੰਟੈਕਟ ਕਰਕੇ ਤੇ ਆਪਣਾ ਆਰਗੇਨਾਈਜ਼ ਕਰ ਸਕਦੇ ਹੋ ਜੋ ਵੀ ਕਰਨਾ ਚਾਹੁੰਦੇ
ਬਿਲਕੁਲ ਜੀ। ਬਾਕੀ ਸਾਡੀ ਲਾਸਟ 'ਚ ਬਸ ਇਹੀ ਬੇਨਤੀ ਆ ਕਿ ਸਾਰੇ ਆਸਟ੍ਰੇਲੀਆ ਵਾਸੀਆਂ ਨੂੰ ਹੀ ਆ, ਕੈਨਬਰਾ, ਸਿਡਨੀ, ਮੈਲਬਨ, ਕਿਊਨਵੇਨ ਆ ਗਿਆ, ਸਾਰੇ ਇਹਨੂੰ ਗੂਗੋਂਗ ਆ ਗਿਆ ਤੁਹਾਡਾ, ਵੀ ਸਾਰੇ ਆਪਦੇ ਫੈਮਲੀਆਂ ਸਮੇਤ ਪਹੁੰਚਣ।
ਆ। ਹੂੰ ਆ
ਫੈਮਿਲੀ ਇਵੈਂਟ ਆ, ਫ੍ਰੀ ਇਵੈਂਟ ਆ, ਅਤੇ ਕਬੱਡੀ ਵੀ ਆ, ਨਾਲ ਸਿੰਗਰ ਵੀ ਆ,
ਹੂੰ ਹੂੰ ਆ ਠੀਕ ਹੈ।
ਹਾਂਜੀ
ਦੋਨੇ ਚੀਜ਼ਾਂ ਇਕੱਠੀਆਂ ਨੇ। ਸਾਰਿਆਂ ਨੂੰ ਬੇਨਤੀ ਹੈ ਸਾਡੀ ਹੱਥ ਬੰਨ੍ਹ ਕੇ ਵੀ ਸਾਰੇ ਆਪਦੇ ਫੈਮਲੀਆਂ ਸਮੇਤ ਪਹੁੰਚੋ ਅਤੇ ਇੰਜੋਏ ਕਰੋ।
ਹੂੰ ਹੂੰ ਆ ਕੋਈ ਸਿਡਨੀ ਤੋਂ, ਮੈਲਬਨ ਤੋਂ ਵੀ ਕੋਈ ਆਉਣਾ ਚਾਹੁੰਦੇ ਆ, ਮੋਸਟ welcome.
ਹਾਂਜੀ, ਮੋਸਟ welcome.
ਹਾਂਜੀ,
ਆਪਾਂ ਉਹਨਾਂ ਨੂੰ ਅਕਮੋਡੇਟ ਕਰਾਂਗੇ ਸਾਰੇ ਜਣੇ, ਜਿਨ੍ਹਾਂ ਦੇ ਵੀ ਕੋਈ ਸੱਜਣ ਮਿੱਤਰ ਆਉਂਦੇ ਆ।
ਬਿਲਕੁਲ ਜੀ, ਹਾਂਜੀ,
ਤੇ ਮੈਂ ਵੀ ਪਰਸਨਲੀ ਸੱਦਾ ਦਿੰਦਾ, ਕੋਈ ਵੀ ਸਿਡਨੀ ਤੋਂ ਆਪਣਾ ਸੱਜਣ ਮਿੱਤਰ ਆਉਣਾ ਚਾਹੁੰਦਾ ਤੇ ਮੋਸਟ welcome.
ਬਿਲਕੁਲ,
ਇੱਕ ਅੱਧਾ ਦਿਨ ਪਹਿਲਾਂ ਆਓ, ਤੇ ਕਿਉਂਕਿ ਸਵੇਰੇ ਜਲਦੀ ਸਟਾਰਟ ਹੋ ਜਾਣਾ ਤੇ ਸਾਰਾ ਦਿਨ ਆਨੰਦ ਮਾਣਾਂਗੇ ਉਹਦਾ ਤੇ ਇੱਥੇ ਰਹਾਂਗੇ।
ਹਾਂਜੀ।
All good I, thank you very much ਸਾਰਿਆਂ ਦਾ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।